Firozpur ਵਿੱਚ ਪੁਲਿਸ ਮੁਲਾਜ਼ਮ ਦੇ ਬੇਟੇ ਤੇ ਘਟੀਆ ਕਰਤੂਤ ਕਰਨ ਦੇ ਇਲਜ਼ਾਮ ਲੱਗੇ ਨੇ, ਜਿਸ ਨੇ ਇੱਕ ਮਹਿਲਾ ਨੂੰ ਨਗਨ ਕਰਕੇ ਕੁੱਟਮਾਰ ਕੀਤੀ ਤੇ ਫਿਰ ਉਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ। ਪੀੜਤ ਪਰਿਵਾਰ ਦੇ ਇਲਜ਼ਾਮ ਨੇ ਕਿ ਪੁਲਿਸ ਵੱਲੋਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਅਜਿਹੇ ਵਿੱਚ ਉਹਨਾਂ ਪ੍ਰੈਸ ਕਾਨਫਰੰਸ ਕਰਕੇ ਇਨਸਾਫ ਦੀ ਗੁਹਾਰ ਲਗਾਈ ਹੈ। ਪੀੜਤਾਂ ਮੁਤਾਬਕ ਉਹਨਾਂ ਦਾ ਬਾਲਗ ਲੜਕਾ ਕਿਸੇ ਲੜਕੀ ਨੂੰ ਪਿਆਰ ਕਰਦਾ ਸੀ ਤੇ ਦੋਵੇਂ ਘਰੋਂ ਭੱਜੇ ਹੋਏ ਨੇ। ਇਸ ਗੱਲ ਨੂੰ ਲੈ ਕੇ ਬੀਤੇ ਦਿਨੀ ਪੁਲਿਸ ਮੁਲਾਜ਼ਮ ਬਖਸ਼ੀਸ਼ ਸਿੰਘ ਦੇ ਬੇਟੇ ਅਮਨ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਪਹਿਲਾਂ ਉਹਨਾਂ ਦੇ ਘਰ ਭੰਨਤੋੜ ਕੀਤੀ ਤੇ ਬਾਅਦ ਵਿੱਚ ਉਹਨਾਂ ਦੋਵੇਂ ਜੀਆਂ ਨੂੰ ਚੁੱਕ ਕੇ ਕਿਤੇ ਅਣਜਾਣ ਜਗ੍ਹਾ ਤੇ ਲੈ ਗਏ, ਜਿੱਥੇ ਉਹਨਾਂ ਦੇ ਨਾਲ ਜਾਨਵਰਾਂ ਵਾਂਗ ਪਹਿਲਾਂ ਕੁੱਟਮਾਰ ਕੀਤੀ ਗਈ ਤੇ ਬਾਅਦ ਦੇ ਵਿੱਚ ਔਰਤ ਨੂੰ ਨਗਨ ਕਰਕੇ ਕੁੱਟਮਾਰ ਕਰਦਿਆਂ ਉਸ ਦੀ ਵੀਡੀਓ ਬਣਾਈ ਗਈ ਤੇ ਲਾਈਵ ਹੋ ਕੇ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਵਿਖਾਈ ਗਈ। ਇਲਜ਼ਾਮ ਨੇ ਕਿ ਜਦੋਂ ਇਹ ਸਭ ਕੁਝ ਉਹਨਾਂ ਨਾਲ ਕੀਤਾ ਜਾ ਰਿਹਾ ਸੀ ਤਾਂ ਵੀਡੀਓ ਕਾਲ ਤੇ ਪੁਲਿਸ ਮੁਲਾਜ਼ਮ ਬਖਸ਼ੀਸ਼ ਸਿੰਘ ਸਭ ਕੁਝ ਵੇਖ ਰਿਹਾ ਸੀ। ਇਸ ਸਾਰੀ ਘਟਨਾ ਤੋਂ ਬਾਅਦ ਜਦੋਂ ਪੁਲਿਸ ਥਾਣੇ ਪਹੁੰਚੇ ਤਾਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ। ਇਸ ਤੋਂ ਬਾਅਦ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਤੇ ਡਰਾਇਆ ਗਿਆ ਕਿ ਜੇਕਰ ਪੁਲਿਸ ਤੱਕ ਪਹੁੰਚ ਕੀਤੀ ਗਈ ਤਾਂ ਵੀਡੀਓਜ਼ ਵਾਇਰਲ ਕਰ ਦਿੱਤੀਆਂ ਜਾਣਗੀਆਂ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਿਤੇ ਵੀ ਇਨਸਾਫ ਨਹੀਂ ਮਿਲ ਰਿਹਾ। ਉਹਨਾਂ ਨਾਲ ਕੁੱਟਮਾਰ ਕਰਨ ਤੇ ਅਸ਼ਲੀਲ ਵੀਡੀਓ ਬਣਾਉਣ ਵਾਲੇ ਪੁਲਿਸ ਮੁਲਾਜ਼ਮ ਦੇ ਬੇਟੇ ਤੇ ਉਸ ਦੇ ਸਾਥੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਬੇਟਾ ਤੇ ਗੁੱਡੀਆ ਵੀ ਚਲੇ ਗਏ ਸੀ ਤੇ ਉਹ ਚਲੇ ਗਏ ਸੀ ਤੇ ਗੁੜੀਆ ਦੀ ਮਾਂ ਨੂੰ ਪਤਾ ਸੀ ਸਾਰਾ। ਗੁੜੀਆ ਦੀ ਮਾਂ ਨੂੰ ਪਤਾ ਸੀ ਤੇ ਉਹ ਜ- ਕਾਕਾ ਜਦੋਂ ਗਿਆ ਏ ਤੇ ਸਾਨੂੰ ਇਹ ਕਹਿ ਕੇ ਗਿਆ ਕਿ ਮੈਂ ਘਰੋਂ ਚੱਲਿਆ ਪਾਰਟੀ ਤੇ, ਵੱਡੇ ਤੇ। ਵੱਡੇ ਤੇ ਚੱਲਿਆ। ਅਸੀਂ ਰੋਟੀ ਖਾਣ ਵੇਲੇ ਉਹਨੂੰ ਫੋਨ ਕੀਤਾ, ਉਹਨੇ ਕਿਹਾ ਵੀ ਮੈਂ ਇਸ ਤਰ੍ਹਾਂ ਵੀ ਪਾਰਟੀ ਤੇ ਹੈਗਾ। ਬਾਰਾਂ ਦਸ ਤੇ ਕੁੜੀ ਦੇ ਭਰਾ ਦਾ ਫੋਨ ਸਾਨੂੰ ਆਇਆ ਏ ਕਿ ਅਮਨ ਕਿੱਥੇ ਆ ਚਾਚੀ? ਅਸੀਂ ਕਿਹਾ ਵੀ ਅਮਨ ਤਾਂ ਇਸ ਤਰ੍ਹਾਂ ਵੱਡੇ ਤੇ ਗਿਆ ਹੋਇਆ ਹੈ। ਉਸ ਤੋਂ ਦੁਬਾਰਾ ਫਿਰ ਸਾਨੂੰ ਕਾਲ ਕਰਤੀ ਕਿ ਅਮਨ ਕਿੱਥੇ ਆ ਚਾਚੀ, ਉਹਦਾ ਸੁੱਚ ਬੰਦ ਆਉਂਦਾ ਪਿਆ। ਮੈਂ ਕਿਹਾ ਕਿ ਮਣੀ ਸੱਚ ਦੱਸ ਵੀ ਕੀ ਗੱਲ ਹੈ, ਤੂੰ ਇਸ ਵੇਲੇ ਵਾਰ-ਵਾਰ ਫੋਨ ਕਰਦਾ ਪਿਆ। ਕਹਿੰਦਾ ਕਿ ਮੰਮੀ ਨਾਲ ਗੱਲ ਕਰ ਲਾ। ਮੰਮੀ ਨੇ ਜਦੋਂ ਗੱਲ ਕੀਤੀ, ਮੈਨੂੰ ਸਿੱਧਾ ਹੀ ਕਿਹਾ ਕਿ ਭੈਣ ਜੀ ਵੀ ਅਮਨ ਮੇਰੀ ਕੁੜੀ ਲੈ ਗਿਆ। ਮੈਂ ਕਿਹਾ ਮੰਜ ਭੈਣ, ਤੈਨੂੰ ਕੀ ਪਤਾ ਅਮਨ ਕੁੜੀ ਲੈ ਗਿਆ, ਵੀ ਉਹ ਤਾਂ ਵੱਡੇ ਤੇ ਗਿਆ ਹੋਇਆ। ਕਹਿੰਦੀ ਨਹੀਂ, ਕੁੜੀ ਲੈ ਗਿਆ। ਮੁੜ ਕੇ ਉਹ ਸਾਰੇ ਸ- ਪਹਿਲੋਂ ਕਹਿੰਦੇ ਸਾਡੇ ਘਰੇ ਆਓ, ਅਸੀਂ ਚੱਲੇ ਸੀ ਤੇ ਮੁੜ ਕੇ ਉਹ ਆ ਗਏ ਸਾਡੇ ਘਰ। ਉਹਨੇ ਨੂੰ ਅਸੀਂ ਗੇਟ ਬੰਦ ਕਰਨ ਲੱਗੇ ਸੀ, ਉਹ ਆ ਗਏ ਸਾਡੇ ਘਰ। ਮੁੜ ਕੇ ਆ ਕੇ ਮੈਨੂੰ ਸਿੱਧਾ ਹੀ ਕਹਿੰਦੀ ਕਿ ਭੈਣ ਕੁੜੀ ਲੈ ਗਿਆ ਏ, ਕੁੜੀ ਕਹਿੰਦੀ ਸੀ ਕਿ ਮੇਰੀ ਸ਼ਾਦੀ ਕਰ ਦੇ। ਮੈਂ ਕਹਿੰਦੀ ਵੀ ਮੈਂ ਬਦਨਾਮੀ ਤੋਂ ਡਰ ਗਈ ਕਿ ਮੈਂ ਇਹ ਕੰਮ ਨਹੀਂ ਕਰਨਾ। ਮੈਂ ਕਿਹਾ ਵੀ ਤੁਸੀਂ ਤੁਹਾਨੂੰ ਜੋ ਪਤਾ ਸੀ ਤੇ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ, ਵੀ ਮੈਨੂੰ ਦੱਸ ਦੇ ਤਾਂ ਸਹੀ, ਵੀ ਮੈਂ ਆਪੇ ਭੈਣਾਂ ਭਰਾ ਇਕੱਠੇ ਕਰਕੇ ਕੋਈ ਰੌਲਾ ਪਾਉਂਦੀ ਵੀ ਆਹ ਗੱਲ ਹੈ। ਕਹਿੰਦੀ ਵੀ ਮੈਨੂੰ ਕੁੜੀ ਕਹਿੰਦੀ ਸੀ ਵੀ ਮੇਰਾ ਵਿਆਹ ਕਰ ਦੇ ਤੇ ਵੀ ਮੈਂ ਬਦਨਾਮੀ ਤੋਂ ਡਰਦੀ ਨੇ ਨਹੀਂ ਕੀਤਾ। ਮੁੜ ਕੇ ਇਹ ਕਹਿ ਕੇ ਤੇ ਚਲੇ ਗਏ। ਮੁੜ ਕੇ ਮਣੀ ਕਹਿੰਦਾ ਕਿ ਸਾਨੂੰ ਪਿਓ ਪੁੱਤਾਂ ਨੂੰ ਨਹੀਂ ਪਤਾ ਸੀ ਇਸ ਗੱਲ ਦਾ ਵੀ ਆਹ ਗੱਲ ਬਣ ਜਾਣੀ ਹੈ।
ਮੁੜ ਕੇ ਸਾਨੂੰ ਦੂਜੀ ਬਾਰਾਂ ਤਰੀਕ ਨੂੰ ਚੱਕ ਕੇ ਲੈ ਗਏ ਆ, ਬੂਹੇ ਉਤਲਾ ਬੂਹਾ ਭੰਨਿਆ, ਪੌੜੀਆਂ ਵਾਲਾ ਭੰਨ ਕੇ, ਸ਼ੀਸ਼ੇ ਸਾ ਭੰਨ ਕੇ ਤੇ ਸਾਨੂੰ ਚੱਕ ਕੇ ਘਰੋਂ ਆਏ ਆ, ਤਾੜ ਤਾੜ ਕਰਦੇ ਤੇ ਸਾਨੂੰ ਚੱਕ ਕੇ ਤੇ ਲੈ ਗਏ ਆ। ਕੁੱਟਮਾਰ ਬਹੁਤ ਜ਼ਿਆਦਾ ਕੀਤੀ ਆ।
ਕੌਣ ਚੱਕ ਕੇ ਲਗਾਏ ਸੀ?
ਇੱਕ ਕੁੜੀ ਦਾ ਭਰਾ, ਉਹਦੇ ਸ- ਮੂੰਹ ਤੋਂ ਗੁਲੂਬੰਦ ਖੁੱਲ ਗਿਆ ਸੀ, ਦੂਜਿਆਂ ਦੇ ਮੂੰਹ ਦੇ ਉੱਤੇ ਪ- ਪਰਨੇ ਬੱਧੇ ਸੀ, ਉਹ ਸਾਥੋਂ ਪਛਾਣੇ ਨਹੀਂ ਗਏ। ਜਦੋਂ ਸਾਨੂੰ ਚੱਕ ਕੇ ਉਹਨਾਂ ਨੇ ਘਰੋਂ ਬੂਹਾ ਅਮ, ਅ, ਘਰੋਂ ਮਾਰ ਕੁੱਟ ਕਰਕੇ ਤੇ ਚੱਕ ਕੇ ਲਗਾਇਆ ਗੱਡੀ 'ਚ। ਉਹ ਗੱਡੀ ਸੀ ਬਖਸੀਸ ਸਿੰਘ ਦੀ, ਪੁਲਿਸ ਵਾਲੇ ਦੀ, ਉਹਦੇ ਤੇ ਸਟਿੱਕਰ ਲੱਗਾ ਹੋਇਆ ਸੀ ਪੁਲਿਸ ਵਾਲੇ ਦਾ। ਇੱਕ ਉਹਨਾਂ ਕੋਲ ਦੋ ਤਿੰਨ ਕਾਪੇ ਸੀ, ਬਾਕੀ ਉਹਨਾਂ ਕੋਲ ਡੰਡੇ ਸੀ। ਪਤਾ ਹੀ ਨਹੀਂ ਉਹਨਾਂ ਕੋਲ ਕੀ ਕੀ ਹੋਰ ਸੀ, ਸਾਨੂੰ ਕੋਈ ਪਤਾ ਨਹੀਂ ਵੀ ਸਾਨੂੰ ਸੁੱਝ ਬੁੱਝ ਸਾਡੀ ਮਰੀਚ ਗਈ।
ਚੱਕ ਕੇ ਕਿੱਥੇ ਲਗਾਏ ਸੀ?
ਸਾਨੂੰ ਗ- ਰਹਿ ਗਏ- ਲੈ ਗਏ ਨੇ ਨਹਿਰਾਂ ਤੇ। ਸਾਨੂੰ ਜਦੋਂ ਨਹਿਰ ਤੇ ਥੋੜਾ ਜਿਹਾ ਅੱਗੇ ਲਗਾਏ ਨੇ, ਉਹ ਇਹਨਾਂ ਨੂੰ ਕਹਿੰਦੇ ਵੀ ਇਹਨੂੰ ਇੱਟਾਂ ਬੰਨ੍ਹ ਕੇ ਪੱਗ ਲਿਆਓ ਤੇ ਇਹਨੂੰ ਸੱਟ ਦਿਓ ਨਹਿਰ ਦੇ ਵਿੱਚ ਤੇ ਇਹਨੂੰ ਲਿਜਾਓ। ਮਤਲਬ ਗਲਤ ਵਿਵਹਾਰ ਕਰਨ ਲੱਗ ਗਏ ਮੇਰੇ ਨਾਲ। ਮੁੜ ਕੇ ਉੱਥੋਂ ਇਹਨਾਂ ਨੇ ਉੱਥੋਂ ਕੋਈ ਹੈ ਸੀ ਕਿਸੇ ਦਾ ਆਵਾਜ਼ ਕੋਈ ਆ ਗਈ, ਗੱਡੀ ਗੁੱਡੀ ਅੱਗੋਂ ਆ ਗਈ, ਉਹਨਾਂ ਨੇ ਅ, ਗੱਡੀ ਬੈਕ ਕਰ ਲਈ। ਬੈਕ ਕਰਕੇ ਮੁੜ ਕੇ ਸਾਨੂੰ ਸੁੰਮਸਾਨ ਥਾਂ ਤੇ ਲੈ ਗਏ। ਉੱਥੇ ਜਾ ਕੇ ਪਹਿਲਾਂ ਸਾਨੂੰ ਤਾਂ ਕਰੰਟ ਲੱਗੇ ਲਾਉਣ, ਤਾਰਾਂ ਕੱਢੀਆਂ, ਕਰੰਟ ਲੱਗੇ ਲਾਉਣ, ਮੁੜ ਕੇ ਕਰੰਟ ਲੱਗੇ ਲਾਉਣ, ਮੁੜ ਕੇ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਜਦੋਂ ਅਸੀਂ ਬਿਲਕੁਲ ਹਾਰ ਗਏ ਸੀ, ਉਹਨਾਂ ਨੂੰ ਐਂ ਕਹਿਤਾ ਵੀ ਸਾਨੂੰ ਹੁਣ ਮੁਕਾ ਦਿਓ, ਵੀ ਸਾਨੂੰ ਤਰਸ ਤੜਫਾਓ ਨਾ, ਸਾਨੂੰ ਮੁਕਾ ਦਿਓ। ਇੱਕੋ ਹੀ ਕਹੀ ਗਏ ਵੀ ਤੁਸੀਂ। ਉਹਨਾਂ ਨੇ ਮੁੜ ਕੇ ਮੇਰੀ ਵੀਡੀਓ ਬਣਾਈ। ਮੈਂ ਕੁਛ ਨਹੀਂ ਬੋਲ ਸਕਦੀ ਮੀਡੀਆ ਦੇ ਸਾਹਮਣੇ। ਵੀਡੀਓ ਬਣਾਈ ਬਖਸੀਸ ਸਿੰਘ ਨੇ, ਵੀਡੀਓ ਦੇ ਵਿੱਚ ਵੀ ਇਹ ਗੱਲ ਗਲਤ ਵਿਵਹਾਰ ਬਹੁਤ ਜ਼ਿਆਦਾ ਕੀਤੇ। ਹੋਰਾਂ ਨੂੰ ਵੀ ਆਪਣੇ ਰਿਸ਼ਤੇਦਾਰਾਂ ਨੂੰ ਲਾ ਲਾ ਕੇ ਵੀਡੀਓ ਕਾਲਾਂ ਵਿਖਾਉਂਦੇ ਰਹੇ। ਇੰਨੀ ਕੁੱਟਮਾਰ ਕੀਤੀ ਕਿ ਮੈਂ ਤਾਂ ਮੀਡੀਆ ਦੇ ਸਾਹਮਣੇ ਕੁਝ ਬੋਲ ਨਹੀਂ ਸਕਦੀ ਪਈ। ਮੇਰੀ ਹੁਣ ਵੀ ਪਸਲੀ ਵੀ ਫ੍ਰੈਕਚਰ ਹੈ, ਮੇਰਾ ਗੁੱਟ ਵੀ ਫ੍ਰੈਕਚਰ ਹੈ। ਬਾਕੀ ਮੇਰੇ ਜੋ ਇਹਨਾਂ ਨੇ ਕੁੱਟ-ਕੁੱਟ ਕੇ ਮੇਰੇ ਨੀਲ ਪਾਏ। ਮੈਂ ਚਗੱਤੇ ਵਾਲੇ ਮੈਡਮ ਨੂੰ ਸਾਰੀ ਉਹਨਾਂ ਨੇ ਮੇਰੀ ਮਤਲਬ ਵੇਖਿਆ, ਉਹਨਾਂ ਨੇ ਐਸ ਥਾਣੇਦਾਰ ਨੇ ਮੈਡਮ ਨੂੰ ਬੁਲਾਇਆ, ਮੈਡਮ ਨੇ ਵੇਖਿਆ, ਮੈਡਮ ਨੇ ਆ ਕੇ ਥਾਣੇਦਾਰ ਨੂੰ ਕਿਹਾ ਕਿ ਇੰਨੀ ਕੁ ਜ਼ਿਆਦਾ ਕੁਟਾਈ ਕੀਤੀ ਹੋਈ ਕਿ ਬਹੁਤ ਜ਼ਿਆਦਾ।
ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕੀਤਾ ਵੀ ਤੁਹਾਡਾ?
ਨਹੀਂ ਨਹੀਂ ਅਸੀਂ ਉੱਥੇ ਦੇ ਕੇ ਆਏ ਸੀ, ਮਤਲਬ ਐਫ ਆਰ I ਦੇ ਕੇ ਆਏ ਸੀ ਉੱਥੇ, ਅਸੀਂ ਟਾਈਪਿੰਗ ਕਰਾ ਕੇ ਉੱਥੇ ਦੇ ਕੇ ਆਏ ਸੀ, ਪਰ ਬਾਕੀ ਸਾਡੀ ਸੁਣਵਾਈ ਨਹੀਂ ਕੋਈ ਵੀ ਹੋਈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਇਹਦਾ ਇਨਸਾਫ ਦਿੱਤਾ ਜਾਏ।
ਬਖਸ਼ੀਸ਼ ਸਿੰਘ ਵਿੱਚ ਸੀਗਾ ਜਦੋਂ ਤੁਹਾਡੇ ਨਾਲ ਕੁੱਟਮਾਰ ਹੋਈ?
ਨਹੀਂ, ਬਖਸ਼ੀਸ਼ ਸਿੰਘ ਵੀਡੀਓ ਕਾਲ ਦੇ ਵਿੱਚ ਸੀ, ਕਾਨਫਰੰਸ ਵਿੱਚ ਸੀ, ਵੀਡੀਓ ਅਸੀਂ ਵੇਖਦੇ ਪਏ ਸੀ।
ਨਾਲ ਨਹੀਂ ਸੀ ਉਹਨਾਂ ਦੇ ਜਿਹੜਾ ਤੁਹਾਨੂੰ ਚੱਕ ਕੇ?
ਨਹੀਂ ਜੀ, ਨਾਲ ਨਹੀਂ ਸੀ, ਮੁੰਡਾ ਸੀ ਮਣੀ।
ਉਹ ਮੁੰਡਾ ਮੁੰਡਾ ਬਖਸ਼ੀਸ਼ ਸਿੰਘ ਦਾ?
ਬਖਸ਼ੀਸ਼ ਸਿੰਘ ਦਾ ਸੀ, ਗੱਡੀ ਵੀ ਬਖਸ਼ੀਸ਼ ਸਿੰਘ ਦੀ ਸੀ, ਪੁਲਿਸ ਦਾ ਉੱਪਰ ਸਟਿੱਕਰ ਲੱਗਾ ਹੋਇਆ ਸੀ।
ਬਖਸ਼ੀਸ਼ ਸਿੰਘ ਕੀ ਕੀ ਕਰਦੇ ਨੇ?
ਪੁਲਿਸ ਮੁਲਾਜ਼ਮ ਨੇ ਜੀ।
ਕਿਹੜੇ ਥਾਣੇ 'ਚ?
ਹਰਫ ਕਿਆਂ 'ਚ।
ਤਾਂ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਮੈਂ ਇਹੀ ਕਰਦੀ ਹਾਂ ਕਿ ਮੈਨੂੰ ਜੋ ਮੇਰੇ ਨਾਲ ਗਲਤ ਵਿਵਹਾਰ ਕੀਤੇ ਗਏ ਆ, ਮੈਨੂੰ ਇਹਦਾ ਇਨਸਾਫ ਦਿੱਤਾ ਜਾਏ। ਕਿ ਜਦੋਂ ਮਤਲਬ ਵੀ ਮੇਰੀ ਵੀਡੀਓ ਬਣਾਉਂਦੇ ਸੀ, ਉਦੋਂ ਵੀ ਇਹਨਾਂ ਨੇ ਵੀਡੀਓ ਕਾਲ ਦੇ ਵਿੱਚ ਉਹਨੂੰ ਲਿਆ ਹੋਇਆ ਸੀ ਬਖਸੀਸ ਸਿੰਘ ਨੂੰ। ਉਹ ਮਤਲਬ ਗਲਤ ਵਿਵਹਾਰ ਇੰਨੇ ਕੁ ਕਹਿੰਦਾ ਸੀ ਕਿ ਮੈਂ ਮੀਡੀਆ ਦੇ ਸਾਹਮਣੇ ਕੁਝ ਬੋਲ ਨਹੀਂ ਸਕਦੀ।
ਤੁਸੀਂ ਉੱਚ ਅਧਿਕਾਰੀਆਂ ਨੂੰ ਮਿਲੇ ਕਿਸੇ ਨੂੰ, ਐਸਐਸਪੀ ਨੂੰ ਜਾ ਕੇ ਜਾਂ ਕਿਸੇ
ਨਹੀਂ, ਸਾਨੂੰ ਉਹਨਾਂ ਨੇ ਦ- ਦ- ਧਮਕਾਤਾ ਸੀ ਨਾ ਕਿ ਜੇ ਤੁਸੀਂ ਕਿਸੇ ਕੋਲ ਸਾਡੀ ਐਫ ਆਰ ਆਈ ਦਰਜ ਕਰਵਾਤੀ, ਅਸੀਂ ਤੁਹਾਨੂੰ ਟੁੱਕ ਟੁੱਕ ਕੇ, ਮੇਰੀ ਚੀਚੀ ਦੇ ਉੱਤੇ ਵੀ ਉਹਨਾਂ ਨੇ ਕਾਪਾ ਲਾਇਆ ਹੈ, ਕਹਿੰਦੇ ਕਿ ਤੁਹਾਡੇ ਨਿੱਕੇ ਨਿੱਕੇ ਪੀਸ ਕਰਕੇ ਤੜਫਾ ਤੜਫਾ ਕੇ ਤੁਹਾਨੂੰ ਮਾਰਾਂ ਵੱਢਾਂਗੇ, ਟੁੱਕਾਂਗੇ। ਅਸੀਂ ਫਿਰ ਉਸ ਤੋਂ ਬਾਅਦ ਲੁੱਕ ਗਏ।
ਸਾਡਾ ਇਹਨਾਂ ਨਾਲ ਉਂਝ ਪਿਆਰ ਹੈਗਾ ਸੀ, ਇਸ ਚੀਜ਼ ਦਾ ਇਹਨਾਂ ਨੂੰ ਪਤਾ ਹੋਵੇ। ਬਖਸੀਸ ਸਿੰਘ ਮੁੰਡਾ ਇਹ ਮੁਲਾਜ਼ਮ ਹੈ ਜੀ ਹਰਪਕੇ ਥਾਣੇ ਦਾ। ਇਹਨਾਂ ਨੇ ਦੂਜੇ ਦਿਨ ਸਾਡੇ ਘਰੇ ਆਏ, ਇਹਦਾ ਬਖਸੀਸ ਸਿੰਘ ਮੁਲਾਜ਼ਮ ਮੁੰਡਾ ਤੇ ਤਿੰਨ ਅਣਪਛਾਤੇ, ਸਾਡਾ ਸ਼ੀਸ਼ਾ ਤੋੜ ਕੇ, ਬੂ- ਬੂਹਾ ਉੱਤੋਂ ਤੋੜ ਕੇ ਸਾਨੂੰ ਦੋ ਜੀਆਂ ਨੂੰ ਕੁੱਟਮਾਰ ਪਹਿਲਾਂ ਘਰੇ ਆਣ ਕੇ ਕੀਤੀ, ਫਿਰ ਸਾਨੂੰ ਗੱਡੀ ਤੇ ਚੁੱਕ ਕੇ ਲੈ ਗਏ।
ਕਿਹੜੀ ਗੱਲੋਂ ਚੁੱਕ ਕੇ ਲਗਾਇਆ ਤੇ ਕਿਉਂ ਕੋ ਤੁਹਾਡੇ ਨਾਲ ਜਿਹੜੀ ਕੁੱਟਮਾਰ ਕੀਤੀ ਹੈ?
ਜਦੋਂ ਸਾਨੂੰ ਉੱਤੇ ਕੁੱਟਿਆ ਮਾਰਿਆ ਗਿਆ, ਤੁਸੀਂ ਸਾਨੂੰ ਕਾਹਦੇ ਵਾਸਤੇ ਕੁੱਟਿਆ, ਕੀ ਲੈਣਾ ਸਾਡੇ ਕੋਲ? ਫਿਰ ਇਹਨਾਂ ਕਿਹਾ ਵੀ ਤੁਹਾਡਾ ਮੁੰਡਾ ਸਾਡੀ ਕੁੜੀ ਲੈ ਗਿਆ। ਤੇ ਅਸੀਂ ਕਿਹਾ ਵੀ ਸਾਨੂੰ ਇਸ ਚੀਜ਼ ਦਾ ਨਹੀਂ ਪਤਾ, ਇਸ ਬਾਰੇ ਸਾਨੂੰ ਕੁੱਟਦੇ ਰਹੇ ਵੀ ਤੁਸੀਂ ਕੋਈ ਸੁਰਾਗ ਦੱਸੋ। ਅਸੀਂ ਦੋ ਜੀਆਂ ਨੇ ਆਖਿਆ ਵੀ ਸਾਨੂੰ ਕੋਈ ਪਤਾ ਨਹੀਂਗਾ। ਫਿਰ ਇਹਨਾਂ ਘਰਦਿਆਂ ਨੇ ਕੱਪੜੇ ਲਾਹ ਕੇ ਇਹਨਾਂ ਨੇ ਵੀਡੀਓ ਬਣਾਈ ਮਣੀ ਨੇ, ਤੇ ਮਣੀ ਨੇ ਵੀਡੀਓ ਬਣਾ ਕੇ ਆਂਦੇ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਦੱਸੋ। ਅਸੀਂ ਮਿੰਨਤਾਂ ਤਰਲੇ ਕੁੱਟੇ। ਫਿਰ ਇਹਨਾਂ ਘਰਦਿਆਂ ਦੇ ਕਾਪੇ ਮਾਰੇ, ਨਿਸ਼ਾਨ ਦੇ ਫੋਟੋਆਂ ਉਵੇਂ ਬਣੀਆਂ ਵਿਖਾਉਣ ਦੇ ਕਾਬਲ ਨਹੀਂ ਹੈਗੀਆਂ। ਅਸੀਂ ਇਹਨਾਂ ਕੋਲ ਹੱਥ ਜੋੜ ਕੇ ਦੂਜੇ ਦਿਨ ਛੁੱਟੇ ਤੇ ਦੂਜੇ ਦਿਨ ਬਾਅਦ ਚ ਅਸੀਂ ਇੱਕ ਦਰਖਾਸਤ ਟਾਈਪ ਕਰਾਈ ਤੇ ਉਹ ਚਗੱਤੇ ਵਾਲੇ ਚੌਂਕੀ ਥਾਣੇਦਾਰ ਸਾਹਿਬ ਨੂੰ ਦੇ ਕੇ ਆਏ। ਕੋ ਸਾਡੀ ਕੋਈ ਕਾਰਵਾਈ ਨਹੀਂ ਉਸ ਦੀ ਹੋਈ। ਉਸ ਤੋਂ ਬਾਅਦ ਇਹ ਸਾਡੇ ਫਿਰ ਗੇੜੇ ਮਾਰਨੇ ਸ਼ੁਰੂ ਨਾ ਕੀਤੇ ਤੇ ਅਸੀਂ ਡਰਦੇ ਉੱਥੋਂ ਭੱਜ ਗਏ। ਅੱਜ ਇਹ ਪੰਜ ਛੇ ਦਿਨ ਹੋ ਗਏ, ਚਾ- ਪੰਜ ਚਾਰ ਦਿਨ ਹੋ ਗਏ ਕਹਾਣੀ ਵਾਪਰੀ ਨੂੰ। ਸਾਨੂੰ ਇਹਦਾ ਇਨਸਾਫ ਦਿੱਤਾ ਜਾਵੇ। ਸਾਡਾ ਇੰਨਾ ਇੰਨਾ ਮੰਦਾ ਹਾਲ ਕੀਤਾ ਹੈ ਤੇ ਕਿਸੇ ਗੱਲ ਦੀ ਸਾਡੀ ਸੁਣਾਈ ਨਹੀਂ ਹੋਣ ਦਿੰਦੇ ਪਏ।
ਇਸ ਸੰਬੰਧੀ ਤੁਸੀਂ ਕੋਈ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ ਜਾਂ ਕੋਈ ਮਿਲੇ ਉਹਨਾਂ ਨੂੰ?
ਅਸੀਂ ਸਰ ਕੀ ਬੋਲਣਾ, ਜਦੋਂ ਅਸੀਂ ਥਾਣੇ ਜਾਂਦੇ ਹਾਂ ਪੁਲਿਸ ਸਾਡੇ ਬਰਖਲਾਫ ਹੋ ਜਾਂਦੀ ਸੀ ਤੇ ਜੋ ਬਖਸ਼ੀਸ਼ ਸਿੰਘ ਮੁਲਾਜ਼ਮ ਦੀ ਚੱਲਦੀ ਸੀ, ਇੱਧਰੋਂ ਸਾਨੂੰ ਘਰੇ ਉਹ ਚੁੱਕ ਕੇ ਲੈ ਗਏ ਤੇ ਅਸੀਂ ਰਹੀਏ ਕਿੱਥੇ? ਮੁਲਾਜ਼ਮ ਬਾਹਰ ਕਿਸੇ ਅਧਿਕਾਰੀ ਨਾਲ ਕੋਈ ਗੱਲ ਕਰਨ ਜੋਗੇ ਕਾਬਲ ਹੀ ਨਹੀਂ ਰਹੇ ਸੀ ਤੇ ਕਿੱਧਰ ਜਾਈਏ? ਜਿੱਧਰ ਜਾਂਦੇ ਅੱਗੋਂ ਸਾਨੂੰ ਘੇਰ ਲੈਂਦੇ ਸੀ ਤੇ ਅਸੀਂ ਡਰਦੇ ਆਪਦੀ ਜਾਨ ਬਚਾਉਂਦੇ ਘਰ ਦੇ ਭਰਾ ਨੂੰ ਲੈ ਕੇ ਨਿਕਲ ਗਏ ਤਾਂ।
ਤੁਹਾਡੇ ਮੁੰਡੇ ਦੀ ਉਮਰ ਕਿੰਨੀ ਹੈ ਤੇ ਤੁਹਾਡੇ
ਮੁੰਡੇ ਦੀ ਉਮਰ ਐਸਾ ਪੱਚੀ ਕੁ ਸਾਲ ਮੁੰਡੇ ਦੀ ਉਮਰ ਹੈਗੀ ਜੀ।
ਤੇ ਕੁੜੀ ਦੀ ਕੀ ਉਮਰ?
ਕੁੜੀ ਦੀ ਉਮਰ ਦੀ ਇੱਕੀ ਕੁ ਸਾਲ ਕੁੜੀ ਦੀ ਉਮਰ ਹੈਗੀ ਹੈ ਲਗਭਗ। ਕੋਈ ਆਪਾਂ ਨੂੰ ਇੰਨੀ ਚਲੋ ਨੌਲੇਜ ਨਹੀਂ ਹੈਗੀ, ਪਤਾ ਨਹੀਂ ਹੈਗਾ ਇਸ ਚੀਜ਼ ਦਾ। ਬਾਕੀ ਇੰਨੀ ਗੱਲ ਸਾਨੂੰ ਇਸ ਚੀਜ਼ ਦੀ ਕਹਾਣੀ ਦਾ ਕੋਈ ਪਤਾ ਨਹੀਂ ਸੀ।
ਦੋਨੋਂ ਬਾਲਗ ਨੇ।
ਦੋਵੇਂ ਬਾਲਕ ਨੇ ਜੀ।
ਤਾਂ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਸਾਨੂੰ ਜੀ ਜੋ ਇਹਦੀ ਕੁੱਟਮਾਰ ਕੀਤੀ, ਗ- ਵੀਡੀਓ ਮਾੜੀ ਬਣਾਈ ਗਈ, ਇਹਦਾ ਇਨਸਾਫ ਦਿੱਤਾ ਜਾਵੇ ਸਾਨੂੰ ਜੀ।
ਦੂਜੇ ਪਾਸੇ ਜਦ ਇਸ ਮਾਮਲੇ ਬਾਰੇ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਜਾਣਕਾਰੀ ਦਿੰਦਿਆਂ ਐਸਪੀਡੀ ਰਣਧੀਰ ਕੁਮਾਰ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਆਹ ਜਿਹੜਾ ਮਸਲਾ ਸਾਹਮਣੇ ਆਇਆ ਹੈ, ਇਹਦੀ ਜਿਹੜੀ ਜਾਂਚ ਹੈਗੀ, ਮੁੱਢਲੀ ਪੜਤਾਲ, ਉਹ ਡੀਐਸਪੀ ਸਿਟੀ ਸਾਹਿਬ ਕਰ ਰਹੇ ਨੇ। ਆਹ ਮਸਲਾ ਜਿਹੜਾ ਹੈਗਾ, ਦੋਵਾਂ ਪਾਰਟੀਆਂ ਦਾ ਇੱਕ ਦੂਸਰੇ ਤੇ ਆਰੋਪ ਲੱਗਿਆ ਹੈ।
ਪਹਿਲੇ ਵੀ ਇੱਕ ਪਰਚਾ ਦਰਜ ਹੋਇਆ ਸੀ ਅ, ਜਿਹੜਾ ਕੁੜੀ ਅ, ਬ- ਭਜਾ ਕੇ ਲੈ ਜਾਣੇ ਦਾ, ਤੇ ਦੋ ਪਾਰਟੀ ਦਾ ਆਪਸ ਦਾ ਡਿਸਪਿਊਟ ਵੀ ਹੈਗਾ ਤੇ ਡੀਐਸਪੀ ਸਿਟੀ ਸਾਹਿਬ ਨੂੰ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਜਿਵੇਂ ਜੈਸੀ ਸੂਰਤ ਕਾਰਵਾਈ ਉਹ ਕਾਰਵਾਈ ਕੀਤੀ ਜਾਊਗੀ। ਧੰਨਵਾਦ ਜੀ।
ਸਰ, ਉਹਨਾਂ ਵੱਲੋਂ ਆਰੋਪ ਲਗਾਇਆ ਗਿਆ ਕਿ ਮੁਲਾਜ਼ਮ ਦੇ ਪਰਿਵਾਰ ਵੱਲੋਂ
ਉਹ ਡੀਐਸਪੀ ਸਿਟੀ ਸਾਹਿਬ ਤਾਂ ਹੀ ਵੈਰੀਫਾਈ ਕਰ ਰਹੇ ਹੈ। ਪਹਿਲਾਂ ਵੀ ਦੇਖੋ ਇੱਕ ਪਰਚਾ ਹੋਇਆ ਸੀ ਜਿਸ ਵਿੱਚ ਜਿਹੜਾ ਹੈਗਾ ਇੱਕ ਕੁੜੀ ਕੋ ਭਜਾ ਕੇ ਲੈ ਜਾਣ ਦਾ ਮਸਲਾ ਸੀ ਤੇ ਕੋਰਟ ਵਿੱਚ ਵੀ ਚੱਲ ਰਿਹਾ ਹੈ। ਡੀਐਸਪੀ ਸਿਟੀ ਸਾਹਿਬ ਕਰ ਰਹੇ ਵੈਰੀਫਾਈ। ਠੀਕ ਹੈ, ਧੰਨਵਾਦ ਜੀ।
ਕਾਰਵਾਈ ਕੀਤੀ ਜਾਊਗੀ।
ਬਿਲਕੁਲ ਜੀ, ਜਿਹੜੀ ਬਣਦੀ ਕਾਰਵਾਈ ਉਹ ਜ਼ਰੂਰ ਕੀਤੀ ਜਾਊਗੀ। ਧੰਨਵਾਦ ਜੀ।